ਇੱਕ ਅਜਿਹੀ ਚਾਹ ਦੀ ਖੋਜ ਕੀਤੀ ਹੈ ਲੁਧਿਆਣਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ, ਜਿਹੜੀ ਤੁਹਾਡੀ ਸਿਹਤ ਨੂੰ ਹੋਰ ਤੰਦਰੁਸਤ ਕਰੇਗੀ। ਇਹ ਮੇਰੇ ਸਾਹਮਣੇ ਚਾਹ ਪਈ ਹੈ, ਇਹ ਗਰਮ ਚਾਹ ਨਹੀਂ ਹੈ, ਇਹ ਠੰਡੀ ਚਾਹ ਹੈ।
ਜਿਹੜੀ ਚਾਹ ਹੈ, ਇਹਨੂੰ ਆਪਾਂ ਕੰਬੂਚਾ ਕਹਿੰਦੇ ਆ, ਕਿਉਂਕਿ ਡਾਕਟਰ ਕੰਬੂ ਨੇ ਇਹਨੂੰ ਇਨਵੈਂਟ ਕੀਤਾ ਸੀਗਾ ਤੇ ਚਾਹ ਮੀਨ tea, ਤੋ it is a fermented tea based beverage basically. ਅਗਰ ਸੌ ਐਮ ਐਲ ਪਾਣੀ ਲਿਆ ਤਾਂ ਪੰਦਰਾਂ ਗ੍ਰਾਮ ਆਪਾਂ ਪੱਤੀ ਲੈ ਲਈ ਤੇ ਅੱਠ ਗ੍ਰਾਮ ਆਪਾਂ ਸ਼ੂਗਰ ਲੈ ਲਈ, ਇਹਨੂੰ ਉਬਾਲ ਲਿਆ।
ਕਾੜਾ ਬਣ ਜਾਂਦਾ।
ਬਿਲਕੁਲ ਐਦਾਂ ਦਾ ਡਿਕੌਕਸ਼ਨ ਬਣ ਜਾਂਦਾ ਹੈ। ਇਹਨੂੰ ਬਸ ਉਬਾਲ ਕੇ ਤੁਸੀਂ ਠੰਡਾ ਕਰ ਲੈਣਾ ਹੈ। ਠੰਡਾ ਕਰਕੇ ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਇਹ ਕਲਚਰ ਦਾ ਜਾਗ ਲਗਾਉਣਾ ਹੈ। ਤਾਂ ਉਹਦੇ 'ਚ ਅਸੀਂ ਪੰਜ ਪਰਸੈਂਟ ਇਹਨੂੰ ਪਾਉਣਾ ਹੈ ਸਕੂਬੀ ਨੂੰ, ਯਾਨੀ ਕਿ ਪੰਜ ਗ੍ਰਾਮ ਇਹਦੀ ਪੈਲੀਕਲ ਤੇ ਪੰਜ ਐਮ ਐਲ ਇਹਦਾ ਬਰੋਥ, ਦੋਨੋਂ ਚੀਜ਼ਾਂ। ਬਰੋਥ ਪਾਉਣ ਦਾ ਮਤਲਬ ਹੈ ਕਿ ਜਿਹੜੇ ਵੀ ਬੈਕਟੀਰੀਆ, ਯੀਸਟ ਨੇ, ਉਹ ਪੈਲੀਕਲ 'ਚ ਵੀ ਨੇ ਤੇ ਬਰੋਥ ਯਾਨੀ ਲਿਕੁਇਡ 'ਚ ਵੀ ਨੇ। ਇੱਕ ਹਫਤੇ ਦਾ ਪ੍ਰੋਸੈਸ ਹੈ ਜਿਹਦੇ ਵਿੱਚ ਇਹ ਤਿਆਰ ਹੁੰਦੀ ਹੈ ਤੇ ਟੈਂਪਰੇਚਰ ਵੀਹ ਤੋਂ ਪੱਚੀ ਮੇਨਟੇਨ ਕਰਨਾ ਹੈ ਆਪਾਂ। ਇਸ ਤੋਂ ਬਾਅਦ ਜਦੋਂ ਫਰਮੈਂਟੇਸ਼ਨ ਹੋ ਜਾਂਦੀ ਹੈ, ਉਹਨੇ ਆਪਣੇ ਆਪ ਇਹਦਾ ਕਲਰ ਲਾਈਟ ਕਰ ਦੇਣਾ। ਇਸ ਟੀ ਦੇ ਵਿੱਚ ਕੋਲੇਸਟ੍ਰੋਲ ਨੂੰ ਕੰਟਰੋਲ ਕਰਨ ਦੀਆਂ ਪ੍ਰੋਪਰਟੀਆਂ ਨੇ। ਦੂਸਰਾ, ਇਹ ਸਾਡੇ ਸ਼ੂਗਰ ਲੈਵਲ ਨੂੰ ਸਪਾਈਕ ਕਰਨ ਤੋਂ ਰੋਕਦੀ ਹੈ। ਗੌਟ ਦੀ ਬਿਮਾਰੀ ਹੈ, ਘੁਟਨਿਆਂ 'ਚ ਉਹਨਾਂ ਦੇ ਦਰਦ ਰਹਿੰਦਾ ਹੈ, ਤਾਂ ਉਹਦੇ ਕ- ਉਹਦੇ ਲਈ ਵੀ ਆਹ ਜਿਹੜੀ ਚਾਹ ਹੈ, ਉਹ ਕਾਫੀ ਲਾਹੇਵੰਦ ਹੈ।
ਘਰ ਦੇ ਵਿੱਚ ਮਹਿਮਾਨ ਆਵੇ ਤਾਂ ਚਾਹ ਦਾ ਜ਼ਿਕਰ ਨਾ ਹੋਵੇ। ਚਾਹ ਜ਼ਰੂਰ ਪੁੱਛੀ ਜਾਂਦੀ ਹੈ ਮਹਿਮਾਨ ਕੋਲੋਂ, ਔਰ ਨਾਲ ਚਾਹ ਦੇ ਨਾਲ ਇਹ ਵੀ ਆਖਿਆ ਜਾਂਦਾ ਕਿ ਚੀਨੀ ਕਿੰਨੀ ਲਵੋਗੇ। ਪਰ ਹੁਣ ਅਗਰ ਮੈਂ ਗੱਲ ਕਰਾਂ ਕਿ ਚਾਹ ਜਿਹੜੀ ਦੁੱਧ, ਪਾਣੀ ਤੇ ਪੱਤੀ ਤੇ ਚੀਨੀ ਦੇ ਨਾਲ ਜਿਹੜੀ ਚਾਹ ਘਰਾਂ ਦੇ ਵਿੱਚ ਬਣਦੀ ਹੈ, ਕਿਉਂਕਿ ਕਈ ਵਾਰ ਡਾਕਟਰ ਆਖਦੇ ਨੇ ਉਹ ਚਾਹ ਘੱਟ ਕਰੋ, ਐਸਿਡਿਟੀ ਹੁੰਦੀ ਹੈ, ਕਈ ਬਿਮਾਰੀਆਂ ਲੱਗਦੀਆਂ। ਪਰ ਮੈਂ ਤੁਹਾਨੂੰ ਆਖਾਂ ਕਿ ਅਗਰ ਇੱਕ ਅਜਿਹੀ ਚਾਹ ਦੀ ਖੋਜ ਕੀਤੀ ਹੈ ਲੁਧਿਆਣਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ, ਜਿਹੜੀ ਤੁਹਾਡੀ ਸਿਹਤ ਨੂੰ ਹੋਰ ਤੰਦਰੁਸਤ ਕਰੇਗੀ, ਕਈ ਬਿਮਾਰੀਆਂ ਵੀ ਠੀਕ ਕਰੇਗੀ। ਮੇਰੇ ਨਾਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮਾਹਰ ਵਿਗਿਆਨਿਕ ਨੇ, ਔਰ ਸ਼ੁਰੂਆਤ ਇਸ ਚਾਹ ਤੋਂ, ਤਸਵੀਰਾਂ ਤੋਂ ਕਰਾਂਗਾ ਕੈਮਰੇ ਦੀਆਂ। ਇਹ ਮੇਰੇ ਸਾਹਮਣੇ ਚਾਹ ਪਈ ਹੈ, ਇਹ ਗਰਮ ਚਾਹ ਨਹੀਂ ਹੈ, ਇਹ ਠੰਡੀ ਚਾਹ ਹੈ, ਆਈਸ ਟੀ ਹੈ। ਪਰ ਇਹ ਆਈਸ ਟੀ ਕਿਵੇਂ ਇਸ ਨੂੰ ਘਰ ਦੇ ਵਿੱਚ ਬਣਾਇਆ ਜਾ ਸਕਦਾ ਹੈ, ਕਿਵੇਂ ਤੁਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਇਸ ਨੂੰ ਖਰੀਦ ਸਕਦੇ ਹੋ, ਇਹ ਡਿਪਾਰਟਮੈਂਟ ਕਿਹੜਾ ਹੈ, ਉਹ ਡਾਕਟਰ ਕਿਹੜੇ ਨੇ, ਵਿਗਿਆਨਿਕ ਕਿਹੜੇ ਨੇ ਜਿਨ੍ਹਾਂ ਨੇ ਇਸ ਚਾਹ ਦੀ ਖੋਜ ਕੀਤੀ ਹੈ, ਔਰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਇਹ ਠੀਕ ਕਰੇਗੀ। ਮੈਂ ਤਾਂ ਇਹ ਵੀ ਸੁਣਿਆ ਕਿ ਜਿਹੜਾ ਸ਼ੂਗਰ ਹੈ, ਸ਼ੂਗਰ ਦੀ ਬਿਮਾਰੀ ਹੈ, ਹਾਰਟ ਦੀ ਬਿਮਾਰੀ ਹੈ, ਚਾਹੇ ਕੋਲੇਸਟ੍ਰੋਲ ਹੈ, ਉਹ ਸਾਰੀਆਂ ਬਿਮਾਰੀਆਂ ਇਹ ਚਾਹ ਬਿਲਕੁਲ ਠੀਕ ਕਰ ਦੇਗੀ। ਕਿਉਂਕਿ ਜਿਹੜੀ ਘਰਾਂ ਦੇ ਵਿੱਚ ਚਾਹ ਅਸੀਂ ਬਣਾਉਂਦੇ ਹਾਂ, ਮੈਂ ਪਹਿਲੇ ਵੀ ਆਖਿਆ ਕਿ ਡਾਕਟਰ ਤਾਂ ਆਖਦੇ ਨੇ ਕਿ ਉਹ ਚਾਹ ਨੂੰ ਘੱਟ ਕਰੋ। ਮੇਰੇ ਨਾਲ ਪ੍ਰਿਆ ਕਤਿਆਲ ਨੇ, ਔਰ ਕਿਹੜਾ ਡਿਪਾਰਟਮੈਂਟ ਹੈ? ਸਭ ਤੋਂ ਪਹਿਲੇ ਤਾਂ ਆਪਣਾ ਨਾਮ ਤੇ ਆਪਣੇ ਡਿਪਾਰਟਮੈਂਟ ਦਾ ਨਾਮ ਅ, ਤੁਸੀਂ ਬਰੀਫ ਕਰ ਦਿਓ, ਔਰ ਮੈਨੂੰ ਇਹ ਚਾਹ ਬਾਰੇ ਦੱਸੋ, ਇਹ ਚਾਹ ਕਿਹੜੀ ਹੈ ਔਰ ਇਹਦਾ ਨਾਂ ਕੀ ਹੈ ਚਾਹ ਦਾ, ਕਿੰਨੇ ਸਾਲ ਪੁਰਾਣੀ ਚਾਹ ਹੈ, ਇਹ ਕੀ ਕੀ ਠੀਕ ਕਰ ਸਕਦੀ ਹੈ?
ਸਰ, ਮੇਰਾ ਨਾਮ ਡਾਕਟਰ ਪ੍ਰਿਆ ਕਟਿਆਲ ਹੈ, ਡਿਪਾਰਟਮੈਂਟ ਆਫ ਮਾਈਕਰੋਬਾਇਓਲੋਜੀ ਤੋਂ ਹਾਂ ਮੈਂ। ਤੇ ਇਹ ਜਿਹੜੀ ਚਾਹ ਹੈ, ਇਹਨੂੰ ਆਪਾਂ ਕੋਂਬੂਚਾ ਕਹਿੰਦੇ ਆ, ਕਿਉਂਕਿ ਡਾਕਟਰ ਕੋਂਬੂ ਨੇ ਇਹਨੂੰ ਇਨਵੈਂਟ ਕੀਤਾ ਸੀਗਾ ਤੇ ਚਾਹ ਮੀਨ tea, ਤੋ it is a fermented tea based beverage basically.
ਹੂੰ ਹੂੰ ਹੂੰ
ਤੇ ਇਹ ਨਵੀਂ ਨਹੀਂ ਹੈ, ਦੋ ਹਜ਼ਾਰ ਸਾਲ ਤੋਂ ਵੀ ਪੁਰਾਣੇ ਟਾਈਮ ਤੋਂ ਵੀ ਇਹ ਯੂਜ਼ ਕੀਤੀ ਜਾਂਦੀ ਹੈ। ਚਾਈਨਾ ਦੇ ਵਿੱਚ ਜਿਹੜੇ ਚਾਈਨੀਜ਼ ਐਮਪਰਰ ਸੀ, ਇਹਨੂੰ ਡਿਵਾਈਨ ਚੀ ਵੀ ਕਹਿੰਦੇ ਸੀ, ਯਾਨੀ ਕਿ tea ਆਫ ਇਮੋਰਟੈਲਿਟੀ, ਕਿਉਂਕਿ ਇਹ ਬਹੁਤ ਤਰ੍ਹਾਂ ਦੇ ਰੋਗਾਂ ਨੂੰ ਵੀ ਦੂਰ ਕਰਦੀ ਸੀ ਤੇ ਨਾਲ ਦੀ ਨਾਲ ਇਹ ਸਾਡੀ ਗੱਟ ਲਈ ਬਹੁਤ, ਯਾਨੀ ਆਪਣੇ ਗੈਸਟਰੋ ਇੰਟੈਸਟਾਈਨਲ ਟਰੈਕ ਲਈ, ਆਪਣੇ ਪਾਚਨ ਤੰਤਰ ਲਈ ਇਹ ਬਹੁਤ ਲਾਹੇਵੰਦ ਹੈ।
ਹੂੰ
ਇਹਦੇ ਜਿਹੜੇ ਇੰਗਰੀਡੀਐਂਟਸ ਨੇ, ਉਹ ਬਹੁਤ ਸਿੰਪਲ ਨੇ। ਸਿਰਫ ਅਸੀਂ ਪਾਣੀ ਲੈਣਾ ਇਹਦੇ ਵਿੱਚ, ਪੱਤੀ ਲੈਣੀ ਹੈ ਤੇ ਨਾਲ ਚੀਨੀ ਲੈਣੀ ਹੈ, ਠੀਕ ਹੈ। ਜਿਹੜੇ ਅਸੀਂ ਕਾਰਬੋਨੇਟਿਡ ਬੈਵਰੇਜਿਸ ਬਾਜ਼ਾਰ ਤੋਂ ਸਿੰਥੈਟਿਕ ਪੀਂਦੇ ਹਾਂ, ਉਹਨਾਂ ਦੇ ਵਿੱਚ ਚੀਨੀ ਬਹੁਤ ਜ਼ਿਆਦਾ ਮਾਤਰਾ 'ਚ ਹੁੰਦੀ ਹੈ ਅਤੇ ਨਾਲ ਦੀ ਨਾਲ ਉਹਦੇ ਵਿੱਚ ਕਈ ਤਰ੍ਹਾਂ ਦੇ ਐਸੀਡਿਊਲੈਂਟ, ਪ੍ਰੈਜ਼ਰਵੇਟਿਵਸ ਹੁੰਦੇ ਨੇ, ਆਰਟੀਫਿਸ਼ਲ ਕਾਰਬੋਨੇਸ਼ਨ ਕੀਤੀ ਹੁੰਦੀ ਹੈ ਤਾਂ ਕਿ ਉਹਦੇ ਵਿੱਚ ਡਿਜ਼ਾਇਰਡ ਫਿਜ਼, ਜਿਹਨੂੰ ਆਪਾਂ ਝੱਗ ਕਹਿੰਦੇ ਹਾਂ, ਬਹੁਤ ਲਾਈਕ ਕਰਦੇ ਹਾਂ, ਉਹ ਬਣੇ।
ਹੂੰ
ਟੈਂਗੀਨੈਸ ਦੇ ਲਈ ਬਹੁਤ ਸਾਰੇ ਐਸੀਡਿਊਲੈਂਟ ਪਾਏ ਜਾਂਦੇ ਤਾਂ ਕਿ ਖਟਾਸ ਆ ਜਾਏ ਉਹਦੇ ਵਿੱਚ। ਪਰ ਇਹਦੇ ਵਿੱਚ ਜਿਹੜੀ ਐਸੀਡਿਊਲੈਂਟ ਦੀ ਕੋਈ ਲੋੜ ਨਹੀਂ ਹੈ, ਪ੍ਰੈਜ਼ਰਵੇਟਿਵ ਦੀ ਕੋਈ ਲੋੜ ਨਹੀਂ ਹੈ। ਇਹਦੇ ਵਿੱਚ ਆਪਾਂ ਤਿੰਨ ਇੰਗਰੀਡੀਐਂਟ, ਯਾਨੀ ਪਾਣੀ, ਬਲੈਕ ਟੀ ਯਾਨੀ ਪੱਤੀ ਅਤੇ ਨਾਲ ਚੀਨੀ, ਇਹਨਾਂ ਤਿੰਨ ਚੀਜ਼ਾਂ ਨੂੰ ਪਾ ਕੇ ਅਸੀਂ ਇਹ ਟੀ ਬਣਾਉਂਦੇ ਹਾਂ।
ਹੂੰ
ਕੰਪੋਜੀਸ਼ਨ ਜਿਹੜੀ ਹੈ ਬੜੀ ਸਿੰਪਲ ਹੈ। ਆਪਾਂ ਅੱਸੀ ਪਰਸੈਂਟ, ਸੋਰੀ, ਅੱਠ ਪਰਸੈਂਟ ਦੇ ਹਿਸਾਬ ਨਾਲ, ਯਾਨੀ ਕਿ ਅੱਸੀ ਗ੍ਰਾਮ ਪਰ ਲੀਟਰ ਦੇ ਹਿਸਾਬ ਨਾਲ ਚੀਨੀ, ਯਾਨੀ ਕਿ ਅੱਠ ਗ੍ਰਾਮ ਇਨ ਹੰਡਰਡ ਐਮ ਐਲ ਦੇ ਹਿਸਾਬ ਨਾਲ ਚੀਨੀ ਪਾਣੀ ਹੈ ਅਤੇ ਪੱਤੀ ਦੀ ਜਿਹੜੀ ਅਨੁਪਾਤ ਹੈ, ਉਹ ਤੁਸੀਂ ਆਪਣੇ ਟੇਸਟ ਦੇ ਮੁਤਾਬਿਕ, ਜਿਨ੍ਹਾਂ ਨੂੰ ਸਟਰੋਂਗ ਟੀ ਵਧੀਆ ਲੱਗਦੀ ਹੈ ਉਹ ਪੰਦਰਾਂ ਗ੍ਰਾਮ ਪਰ ਲੀਟਰ ਦੇ ਹਿਸਾਬ ਨਾਲ ਪਾ ਸਕਦੇ ਨੇ, ਜਿਨ੍ਹਾਂ ਨੂੰ ਲਾਈਟ ਟੀ, ਲਾਈਟ ਕਲਰ ਦੀ ਟੀ ਜ਼ਿਆਦਾ ਪਸੰਦ ਹੈ, ਉਹ ਪੰਜ ਗ੍ਰਾਮ ਪਰ ਲੀਟਰ ਦੇ ਹਿਸਾਬ ਨਾਲ ਵੀ ਪਾ ਸਕਦੇ ਨੇ, ਠੀਕ ਹੈ। ਦੋਨਾਂ ਦੇ ਨਾਲ ਹੀ ਇਹਦੀਆਂ ਜਿਹੜੀਆਂ ਨਿਊਟਰਾਸਿਊਟੀਕਲ ਪ੍ਰੋਪਰਟੀਜ਼ ਨੇ, ਉਹ ਆਲਮੋਸਟ ਸੇਮ ਰਹਿੰਦੀਆਂ ਨੇ। ਅਸੀਂ ਸਭ ਤੋਂ ਪਹਿਲੇ ਇਹਨਾਂ ਤਿੰਨਾਂ ਚੀਜ਼ਾਂ ਨੂੰ, ਜਿਵੇਂ ਅਗਰ ਸੌ ਐਮ ਐਲ ਪਾਣੀ ਲਿਆ ਤਾਂ ਪੰਦਰਾਂ ਗ੍ਰਾਮ ਆਪਾਂ ਪੱਤੀ ਲੈ ਲਈ ਅਤੇ ਅੱਠ ਗ੍ਰਾਮ ਆਪਾਂ ਸ਼ੂਗਰ ਲੈ ਲਈ।
ਮਤਲਬ ਮੈਂ ਮੈਂ ਅਗਰ ਮੈਂ ਮੈਂ ਸੌਖੇ ਸ਼ਬਦਾਂ ਦੇ ਵਿੱਚ, ਜਿੰਨੇ ਵੀ ਦਰਸ਼ਕ ਹੈ, ਥੋੜਾ ਜਿਹਾ ਟੈਕਨੀਕਲੀ ਅਗਰ ਮੈਂ ਸਮਝਾਉਣ ਦੀ ਕੋਸ਼ਿਸ਼ ਕਰਾਂ, ਘਰ ਦੇ ਵਿੱਚ ਖਾਲੀ ਬਰਤਨ ਜਦੋਂ ਲੈਂਦੇ ਆ ਚਾਹ ਬਣਾਉਣ ਵਾਸਤੇ, ਉਹਦੇ 'ਚ ਪਾਣੀ ਲੈ ਲਿਆ, ਫਿਰ ਪੱਤੀ ਲੈ ਲਈ, ਫਿਰ ਚੀਨੀ ਲੈ ਲਈ, ਇਹਨੂੰ ਬੋਇਲਡ ਕੀਤਾ, ਫਿਰ ਉਹ ਕਾੜਾ ਬਣ ਜਾਂਦਾ।
ਪਾਣੀ ਲੈ ਲਿਆ, ਬਿਲਕੁਲ, ਫਿਰ ਚੀਨੀ ਲੈ ਲਈ, ਫਿਰ ਉਹਨੂੰ ਉਬਾਲ ਲਿਆ, ਇਹਨੂੰ ਉਬਾਲ ਲਿਆ, ਬਿਲਕੁਲ ਇੱਦਾਂ ਦਾ ਡਿਕੌਕਸ਼ਨ ਬਣ ਜਾਂਦਾ।
ਇਹ ਕਾੜਾ ਬਣ ਗਿਆ। ਇਹ ਆਮ ਤਰ੍ਹਾਂ ਦੇ ਦੇ ਘਰਾਂ ਦੇ ਵਿੱਚ ਤਾਂ ਕਾੜਾ ਬੋਇਲਡ ਕੀਤਾ ਹੀ ਜਾਂਦਾ,
ਹਾਂਜੀ, ਇਹਨੂੰ ਅਸੀਂ ਉਸ ਤੋਂ ਬਾਅਦ ਅਸੀਂ ਦੁੱਧ ਪਾ ਕੇ ਇਹਨੂੰ ਉਬਾਲਾ ਦੇ ਕੇ ਪੀ ਲੈਂਦੇ ਹਾਂ।
ਪਰ ਇਹਦੇ 'ਚ ਦੁੱਧ ਨਹੀਂ ਪਾਣਾ।
ਇਹਦੇ 'ਚ ਦੁੱਧ ਨਹੀਂ ਪਾਉਣਾ।
ਕੀ ਪਾਣਾ?
ਇਹਨੂੰ ਬਸ ਉਬਾਲ ਕੇ ਤੁਸੀਂ ਠੰਡਾ ਕਰ ਲੈਣਾ। ਠੰਡਾ ਕਰਕੇ ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਇਹ ਕਲਚਰ ਦਾ ਜਾਗ ਲਗਾਉਣਾ। ਜਿੱਦਾਂ ਆਪਾਂ ਜਦੋਂ ਦਹੀਂ ਜਮਾਉਂਦੇ ਹਾਂ ਤਾਂ ਦੁੱਧ ਦੇ ਵਿੱਚ ਕਲਚਰ ਦਾ ਜਾਗ ਯਾਨੀ ਖੱਟਾ ਲਗਾਉਂਦੇ ਹਾਂ, ਉੱਦਾਂ ਹੀ ਇਹਦੇ ਵਿੱਚ ਜਿਹੜਾ ਕਲਚਰ ਪੈਂਦਾ ਉਹਨੂੰ ਆਪਾਂ ਕਹਿੰਦੇ ਹਾਂ ਸਕੂਬੀ, ਯਾਨੀ symbiotic culture of bacteria and yeast.
ਹੂੰ ਇਹ ਘਰ ਬਣ ਸਕਦਾ?
ਹਾਂਜੀ, ਇਹ ਘਰ ਨਹੀਂ, ਮਤਲਬ ਇਹਨੂੰ ਇੱਕ ਵਾਰੀ ਤੁਸੀਂ ਖਰੀਦ ਲਓ। ਜਿੱਦਾਂ ਆਪਾਂ ਦਹੀਂ ਨੂੰ ਵੀ ਕਹਿੰਦੇ ਹਾਂ ਕਿ ਇੱਕ ਵਾਰੀ ਖੱਟਾ ਲੈ ਲਿਆ ਜਾਂ ਦਹੀਂ ਬਣਾ ਲਿਆ, ਉਸ ਤੋਂ ਬਾਅਦ ਉਹਨੂੰ ਦੁਬਾਰਾ ਦੁਬਾਰਾ ਯੂਜ਼ ਕਰ ਸਕਦੇ।
ਬਾਜ਼ਾਰ ਦੇ ਵਿੱਚੋਂ ਕਿਹੜੀ ਦੁਕਾਨ ਤੋਂ ਮਿਲ ਸਕਦਾ?
Sir, Punjab agriculture university sale ਕਰਦੀ ਹੈ ਕਲਚਰ।
ਅੱਛਾ,
ਇੱਕ ਕਲਚਰ ਦਾ ਜਿਹੜਾ ਪ੍ਰਾਈਸ ਹੈ ਟੂ ਫਿਫਟੀ ਰੁਪੀਜ਼ ਹੈ, ਔਰ ਉਹ ਵਾਲਾ ਕਲਚਰ ਤੁਸੀਂ ਪੰਜ ਲੀਟਰ ਚਾਹ ਬਣਾਉਣ ਦੇ ਲਈ ਯੂਜ਼ ਕਰ ਸਕਦੇ ਹੋ।
ਓਕੇ।
ਪੰਜ ਲੀਟਰ ਕੰਬੂਚਾ ਬਣ ਜਾਂਦਾ ਉਹ।
ਮਤਲਬ ਇਹਦੇ ਬਿਨਾ ਕੰਬੂਚਾ ਚਾਹ ਨਹੀਂ ਬਣ ਸਕਦੀ।
ਨਹੀਂ ਸਰ, ਕਲਚਰ ਜ਼ਰੂਰੀ ਹੈ।
ਹੂੰ
ਹਾਂਜੀ, ਇਹਨੂੰ ਆਪਾਂ ਜਦੋਂ ਇੱਕ ਵਾਰੀ ਡਿਕੌਕਸ਼ਨ ਬਣਾ ਕੇ ਫਿਲਟਰ ਕਰਕੇ ਠੰਡਾ ਕਰ ਲਿਆ, ਤਾਂ ਉਹਦੇ 'ਚ ਅਸੀਂ ਪੰਜ ਪਰਸੈਂਟ ਇਹਨੂੰ ਪਾਣਾ ਹੈ ਸਕੂਬੀ ਨੂੰ, ਯਾਨੀ ਕਿ ਪੰਜ ਗ੍ਰਾਮ ਇਹਦੀ ਪੈਲੀਕਲ ਤੇ ਪੰਜ ਐਮ ਐਲ ਇਹਦਾ ਬਰੋਥ, ਦੋਨੋਂ ਚੀਜ਼ਾਂ। ਬਰੋਥ ਪਾਉਣ ਦਾ ਮਤਲਬ ਹੈ ਕਿ ਜਿਹੜੇ ਵੀ ਬੈਕਟੀਰੀਆ, ਯੀਸਟ ਨੇ, ਉਹ ਪੈਲੀਕਲ 'ਚ ਵੀ ਨੇ ਤੇ ਬਰੋਥ ਯਾਨੀ ਲਿਕੁਇਡ 'ਚ ਵੀ ਨੇ। ਤਾਂ ਜਦੋਂ ਅਸੀਂ ਕਲਚਰ ਵੀ ਦਿੰਦੇ ਹਾਂ, ਆਪਾਂ ਦੋਨੋਂ ਚੀਜ਼ਾਂ ਦਿੰਦੇ ਹਾਂ, ਯਾਨੀ ਕਿ ਇੱਕ ਪੈਲੀਕਲ ਹੁੰਦੀ ਹੈ। ਪੈਲੀਕਲ ਦਾ ਮਤਲਬ ਹੈ ਜਿਹਦੇ ਵਿੱਚ ਆਪਾਂ ਇਸ ਤਰ੍ਹਾਂ ਦੀ ਇੱਕ ਜਿਸ ਤਰ੍ਹਾਂ ਆਮ ਪਾਪੜ ਵਰਗਾ ਟੈਕਸਚਰ ਹੁੰਦਾ, ਉਹਨੂੰ ਵੀ ਪਾਉਣਾ ਹੈ ਤੇ ਨਾਲ ਦੀ ਨਾਲ ਮਦਰ ਕਲਚਰ ਦਿੰਦੇ ਹਾਂ। ਮਦਰ ਕਲਚਰ ਦਾ ਮਤਲਬ ਹੈ ਬਰੋਥ ਲਿਕੁਇਡ, ਜਿਹਨੂੰ ਆਪਾਂ ਅਗੇਨ ਪੰਜ ਪਰਸੈਂਟ ਦੇ ਹਿਸਾਬ ਨਾਲ ਪਾਉਣਾ ਹੈ। ਉਸ ਤੋਂ ਬਾਅਦ ਸਿੰਪਲੀ ਤੁਸੀਂ ਇਹਨੂੰ ਇਨਕੂਬੇਟ ਕਰਨਾ ਇੱਕ ਹਫ਼ਤੇ ਲਈ। ਇੱਕ ਹਫ਼ਤੇ ਦਾ ਪ੍ਰੋਸੈਸ ਹੈ ਜਿਹਦੇ ਵਿੱਚ ਇਹ ਤਿਆਰ ਹੁੰਦੀ ਹੈ ਤੇ ਟੈਂਪਰੇਚਰ ਡਿਊਰਿੰਗ that incubation.
Fridge ਦੇ ਵਿੱਚ?
ਨਹੀਂ, ਇਹਦਾ ਟੈਂਪਰੇਚਰ ਵੀਹ ਤੋਂ ਪੱਚੀ ਮੇਨਟੇਨ ਕਰਨਾ ਆਪਾਂ ਸਿਰਫ ਵੀਹ।
ਹੂੰ ਰੱਖਣਾ ਕਿੱਥੇ ਹੈ?
ਇਹਨੂੰ ਆਪਾਂ ਕਿਸੇ ਵੀ ਠੰਡੀ ਜਗ੍ਹਾ ਤੇ ਜਿੱਦਾਂ ਟੈਂਪਰੇਚਰ ਵੀਹ ਤੋਂ ਪੱਚੀ ਹੋਵੇ, ਚਾਹੇ ਇਨਕੂਬੇਟਰ, ਜਿਵੇਂ ਅਗਰ ਕਮਰਸ਼ੀਅਲ ਸਕੇਲ ਤੇ ਬਣਾ ਰਿਹਾ ਜਾਂ ਮੈਂ ਲੈਬ 'ਚ ਬਣਾ ਰਹੀ ਹਾਂ, ਤਾਂ ਮੈਂ ਇਨਕੂਬੇਟਰ 'ਚ ਰੱਖਦੀ ਹਾਂ ਤਾਂ ਕਿ ਇਹਦਾ ਵੀਹ ਤੋਂ ਪੱਚੀ ਟੈਂਪਰੇਚਰ ਮੇਨਟੇਨ ਕੀਤਾ ਜਾ ਸਕੇ।
ਅੱਛਾ, ਇਹਨੂੰ ਮਤਲਬ ਟਾਈਮ ਲੱਗਦਾ ਹੈ, ਚਾਰ ਪੰਜ ਦਿਨ ਲੱਗ ਜਾਂਦੇ?
ਇੱਕ ਹਫਤਾ, ਇੱਕ ਹਫਤਾ।
ਓਕੇ, ਜਿੰਨੀ ਤੁਸੀਂ ਬਣਾਉਣਾ ਚਾਹੁੰਦੇ ਹੋ, ਜਿੰਨੇ ਲੀਟਰ 'ਚ ਬਣਾਉਣਾ ਚਾਹੁੰਦੇ ਹੋ।
ਹਾਂਜੀ ਹਾਂਜੀ ਹਾਂਜੀ।
ਫਿਰ ਉਸ ਤੋਂ ਬਾਅਦ ਕਲਰ ਕਿਹੜਾ ਆਉਂਦਾ ਇਹ ਲਾ?
ਹਾਂਜੀ, ਦੇਖੋ ਤੁਸੀਂ ਇਹ ਵਾਲਾ ਕਲਰ ਕਿੰਨਾ ਡਾਰਕ ਹੈ। ਇਸ ਤੋਂ ਬਾਅਦ ਜਦੋਂ ਫਰਮੈਂਟੇਸ਼ਨ ਹੋ ਜਾਂਦੀ ਹੈ, ਉਹਨੇ ਆਪਣੇ ਆਪ ਇਹਦਾ ਕਲਰ ਲਾਈਟ ਕਰ ਦੇਣਾ, ਯਾਨੀ ਕਿ ਜਿਹੜੇ ਇਹਦੇ ਜ਼ਿਆਦਾ ਵੱਡੇ ਪੋਲੀਫਿਨੋਲਸ, ਟੈਨਿਨਸ ਨੇ, ਉਹਨਾਂ ਨੂੰ ਬੈਕਟੀਰੀਆ ਮੈਟਾਬੋਲਾਈਜ਼ ਕਰ ਦਿੰਦਾ ਤੇ ਉਹਨੂੰ ਲਾਈਟ ਕਲਰ 'ਚ ਵੀ ਕਨਵਰਟ ਕਰਦਾ। ਉੱਪਰ ਤੁਸੀਂ ਫਿਜ਼ ਦੇਖ ਰਹੇ ਹੋ, ਕਾਰਬੋਨੇਸ਼ਨ ਕਿੰਨੀ ਹੋ ਗਈ ਹੈ, ਕਿਉਂਕਿ ਹਾਂ, ਇਹ ਤਿਆਰ ਹੈ।
ਇਹ ਤਿਆਰ ਹੈ।
ਜਦੋਂ ਇਹ ਤਿਆਰ ਹੋ ਜਾਂਦੀ ਹੈ, ਫਿਰ ਆਪਾਂ ਉਹਨੂੰ ਕਲਚਰ ਨੂੰ ਫਿਲਟਰ ਕਰਕੇ ਤੇ ਇਹਨੂੰ ਆਪਾਂ ਬੋਟਲ 'ਚ ਭਰ ਲੈਣਾ। ਬੋਟਲ 'ਚ ਭਰਨ ਤੋਂ ਬਾਅਦ ਅਸੀਂ ਇਹਨੂੰ ਫ੍ਰਿਜ 'ਚ ਹੀ ਸਟੋਰ ਕਰਨਾ ਹੈ, ਬਾਹਰ ਨਹੀਂ ਸਟੋਰ ਕਰਨਾ, ਕਿਉਂਕਿ ਜਿੰਨੀ ਦੇਰ ਤੱਕ ਇਹ ਬਾਹਰ ਰਹੇਗੀ, ਇਹਦੀ ਫਰਮੈਂਟੇਸ਼ਨ ਹੁੰਦੀ ਰਹੇਗੀ ਤਾਂ ਇਹਦਾ ਖਟਾਸ ਵਧੇਗੀ। ਇਹਦੀ ਜਿਹੜੀ ਖਟਾਸ ਦੀ ਲੈਵਲ ਹੈ, ਉਹ ਆਪਾਂ ਇਸ ਹਿਸਾਬ ਨਾਲ ਐਡਜਸਟ ਕਰਨਾ ਕਿ ਇਹਦੀ P H about two point five to three point five the range 'ਚ ਹੀ ਰਵੇ, ਉਸ ਤੋਂ ਜ਼ਿਆਦਾ ਨਾ ਘਟੇ। ਜੇ ਪੀਐਚ ਘੱਟ ਜਾਏਗੀ ਤਾਂ ਫਿਰ ਡਰਿੰਕ ਜਿਹੜਾ ਹੈ more of vinegar like taste ਹੋ ਜਾਏਗਾ।
P H means?
P H ਹੁੰਦਾ ਕਿ ਇਹਦਾ ਤੇਜ਼ਾਬੀ ਮਾਦਾ ਕਿੰਨਾ ਹੈ, ਇਹਦੀ ਐਸਿਡਿਟੀ ਕਿੰਨੀ ਹੈ, ਉਹਨੂੰ ਆਪਾਂ ਪੀਐਚ ਦੇ ਟਰਮਸ ਦੇ ਵਿੱਚ ਮੇਜਰ ਕਰਦੇ ਹਾਂ।
ਓਕੇ, ਅੱਛਾ, ਇਹ ਇਹ ਕਾੜਾ, ਇਹ ਇਹ ਕੀ ਹੈ?
ਇਹ ਵੀ ਕੰਬੂਚਾ ਟੀ ਹੈ, ਬਟ ਇਹਨੂੰ ਆਪਾਂ ਬਲੈਂਡ ਕੀਤਾ ਹੋਇਆ ਹੈ ਵਿਦ the plum juice, ਕਿਉਂਕਿ ਆਪਾਂ ਹੁਣ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਪ੍ਰੋਡਕਟ ਬਣਾ ਰਹੇ ਹਾਂ, ਤਾਂ ਅਸੀਂ ਕੀ ਕੀਤਾ ਕਿ ਕੰਬੂਚਾ ਟੀ ਡਿਵੈਲਪ ਕਰਕੇ ਉਹਨੂੰ ਆਪਾਂ ਫਰੂਟ ਜੂਸ ਨਾਲ ਮਿਕਸ ਕਰਕੇ ਡਿਫਰੈਂਟ ਫਲੇਵਰਸ ਡਿਵੈਲਪ ਕੀਤੇ ਹੈ।
ਫਲੇਵਰ?
ਹਾਂਜੀ, ਪਲਮ ਬੇਸਡ, ਪੀਚ ਬੇਸਡ ਤੇ ਉਸ ਤੋਂ ਬਾਅਦ ਆਪਾਂ ਵੈਜੀਟੇਬਲਸ ਚੋਂ beetroot and black carrot based kombucha ਵੀ ਤਿਆਰ ਕਰ ਰਹੇ ਹਾਂ।
ਫਲੇਵਰ ਹੈ। ਅੱਛਾ, ਮੈਂ ਬਿਮਾਰੀਆਂ ਦੀ ਗੱਲ ਕੀਤੀ ਇਹ ਇਹਦੇ ਨਾਲ, ਕਿਉਂਕਿ ਮੈਂ ਪਹਿਲੇ ਵੀ ਆਖਿਆ ਕਿ ਜਿਹੜੀ ਘਰ ਦੇ ਵਿੱਚ ਚਾਹ ਬਣਦੀ ਹੈ, ਜਦੋਂ ਕੋਈ ਚਰਚਾ ਹੁੰਦੀ ਹੈ, ਮਹਿਮਾਨ ਆਉਂਦੇ ਨੇ, ਦੁੱਧ ਪੱਤੀ ਪੁੱਛਿਆ ਜਾਂਦਾ ਮਹਿਮਾਨ ਕੋਲੋਂ ਵੀ ਸ਼ੂਗਰ, ਉਹ ਕਹਿੰਦਾ ਘੱਟ ਲੈਣੀ ਹੈ, ਮੈਨੂੰ ਸ਼ੂਗਰ ਹੋਈ ਹੈ, ਉਹਦੇ 'ਚ ਖੰਡ ਨਾ ਪਾਣਾ। ਇਹ ਜਿਹੜੀ ਚਾਹ, ਇਹ ਸਰੀਰ ਦੇ ਵਿੱਚ ਜਿਹੜੀਆਂ ਬਿਮਾਰੀਆਂ ਅੱਜ ਕੱਲ੍ਹ ਸ਼ੂਗਰ ਹੋ ਗਈ, ਹੋਰ ਹੋ ਗਈ, ਕੈਸਟਰੋਲ ਹੋ ਗਿਆ, ਬੀਪੀ ਦੀ ਹੋ ਗਈ, ਇਹ ਸਾਰਿਆਂ ਤੇ ਸਾਰਿਆਂ ਨੂੰ ਠੀਕ ਕਰੇਗੀ?
ਹਾਂਜੀ, ਇਹਦਾ ਐਕਚੁਅਲੀ ਕੀ ਹੈਗਾ ਕਿ ਇਹ ਜਿਹੜੀ tea ਹੈ, ਇਹਦੇ ਨਾਲ ਬਹੁਤ ਸਾਰੀਆਂ ਮੈਡੀਸਨਲ ਪ੍ਰੋਪਰਟੀਜ਼ ਜੁੜੀਆਂ ਹੋਈਆਂ ਨੇ। ਪੁਰਾਣੇ ਟਾਈਮ ਤੋਂ ਹੀ ਲੋਕਾਂ ਨੂੰ ਪਤਾ ਹੈ ਕਿ ਹਾਂ, ਇਸ tea ਦੇ ਵਿੱਚ ਕੋਲੈਸਟਰੋਲ ਨੂੰ ਕੰਟਰੋਲ ਕਰਨ ਦੀਆਂ ਪ੍ਰੋਪਰਟੀਜ਼ ਨੇ।
ਹੂੰ
ਦੂਸਰਾ, ਇਹ ਸਾਡੇ ਸ਼ੂਗਰ ਲੈਵਲ ਨੂੰ ਸਪਾਈਕ ਕਰਨ ਤੋਂ ਰੋਕਦੀ ਹੈ।
ਓਕੇ।
ਹਾਂਜੀ, ਨਾਲ ਦੀ ਨਾਲ ਜਿਨ੍ਹਾਂ ਨੂੰ ਯੂਰਿਕ ਐਸਿਡ ਦੀ ਪ੍ਰੋਬਲਮ ਹੈ, ਗੌਟ ਦੀ ਬਿਮਾਰੀ ਹੈ, ਘੁਟਨਿਆਂ 'ਚ ਉਹਨਾਂ ਦੇ ਦਰਦ ਰਹਿੰਦਾ, ਤਾਂ ਉਹਦੇ ਕ ਉਹਦੇ ਲਈ ਵੀ ਆਹ ਜਿਹੜੀ ਚਾਹ ਹੈ ਉਹ ਕਾਫੀ ਲਾਹੇਵੰਦ ਹੈ, ਕਿਉਂਕਿ ਇਹ ਕੋਲੈਸਟਰੋਲ ਕੰਟਰੋਲ ਕਰਦੀ ਹੈ, ਯੂਰਿਕ ਐਸਿਡ ਨੂੰ ਕੰਟਰੋਲ ਕਰਦੀ ਹੈ। ਨਾਲ ਦੀ ਨਾਲ ਇਹਦੇ ਵਿੱਚ ਐਂਟੀ ਇਨਫਲੇਮੇਟਰੀ ਪ੍ਰੋਪਰਟੀਜ਼ ਵੀ ਨੇ।
ਅੱਛਾ, ਇਹਦੇ ਵਾਸਤੇ ਕੋਈ ਟ੍ਰੇਨਿੰਗ ਵੀ ਦੇ ਰਿਹਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ?
ਹਾਂਜੀ, ਕਿਉਂਕਿ ਸਾਡੀ PAU ਦਾ ਇੱਕ ਸਕਿੱਲ ਡਿਵੈਲਪਮੈਂਟ ਸੈਂਟਰ ਹੈ। ਸਕਿੱਲ ਡਿਵੈਲਪਮੈਂਟ ਸੈਂਟਰ ਦੇ ਵਿੱਚ ਅਲੱਗ-ਅਲੱਗ ਪ੍ਰੋਡਕਟਸ ਜਿਹੜੇ ਵੀ ਆਪਾਂ ਡਿਵੈਲਪ ਕੀਤੇ ਨੇ PAU ਦੇ ਵਿੱਚ, ਉਹਨਾਂ ਦੀਆਂ ਟ੍ਰੇਨਿੰਗਸ ਦਿੱਤੀਆਂ ਜਾਂਦੀਆਂ ਨੇ ਅਤੇ ਉਹਦੇ ਵਿੱਚ ਆਪ ਅਸੀਂ ਆਪਣੀ ਕੰਬੂਚਾ ਦੀ ਵੀ ਟ੍ਰੇਨਿੰਗ ਦੇ।
ਕੋਈ ਚਾਰजेस?
ਨਹੀਂ ਸਰ, ਉਹ ਫ੍ਰੀ ਆਫ ਕਾਸਟ।
ਮਤਲਬ ਟ੍ਰੇਨਿੰਗ ਦੇਣ ਤੋਂ ਬਾਅਦ ਉਹ ਬਿਜ਼ਨਸ ਕਰ ਸਕਦੀ ਹੈ, ਚਾਹੇ ਔਰਤ ਹੈ ਚਾਹੇ ਮਰਦ ਹੈ।
ਹਾਂਜੀ, ਟ੍ਰੇਨਿੰਗ ਦੇਣ ਤੋਂ ਬਾਅਦ ਉਹ ਬਿਜ਼ਨਸ ਕਰ ਸਕਦੇ ਨੇ ਆਪਣਾ। ਅਗਰ ਉਹ ਚਾਹੁੰਦੇ ਨੇ ਆਪਣੇ ਘਰ ਦੇ ਲਈ ਬਣਾ ਕੇ ਰੱਖਣਾ, ਤਾਂ ਉਹ ਕਲਚਰ ਲਿਜਾ ਕੇ ਆਪਣੇ ਘਰ ਦੇ ਯੂਜ਼ ਲਈ ਵੀ ਬਣਾ ਸਕਦੇ ਨੇ।
ਅੱਛਾ, ਇਹ ਫੈਟ ਘਟਾਉਣ ਦੇ ਵਿੱਚ ਵੀ, ਮੋਟਾਪਾ ਘਟਾਉਣ ਦੇ ਵਿੱਚ ਕਾਰਗਰ ਸਾਬਿਤ ਹੈ?
ਹਾਂਜੀ, ਕਿਉਂਕਿ ਕੋਲੈਸਟਰੋਲ ਨੂੰ ਕੰਟਰੋਲ ਕਰਦੀ ਹੈ ਤਾਂ ਆਬਵੀਅਸਲੀ ਇਹ ਫੈਟਨੈਸ ਨੂੰ ਘਟਾਉਂਦੀ ਹੈ।
ਕੋਈ ਨੰਬਰ ਡਿਪਾਰਟਮੈਂਟ ਦਾ, ਜਿਹੜੇ ਨੰਬਰ ਤੇ ਕਿਸੇ ਨੇ ਟ੍ਰੇਨਿੰਗ ਲੈਣੀ ਹੈ, ਫਾਰਮ ਭਰ ਕੇ ਇੱਥੇ ਆਉਣਾ, ਫਾਰਮ ਭਰਨ ਵਾਸਤੇ ਆਉਣਾ, ਕਿ ਅ, ਕਿਹਦੇ ਕਿਸ ਨੰਬਰ ਤੇ ਕੰਟੈਕਟ ਕਰੇ?
ਆਪਣੀ ਯੂਨੀਵਰਸਿਟੀ ਦੀ ਵੈਬਸਾਈਟ ਹੈ W W W dot P A U dot E D U। ਉਸ ਵੈਬਸਾਈਟ ਦੇ ਉੱਪਰ ਸਕਿੱਲ ਡਿਵੈਲਪਮੈਂਟ ਸੈਂਟਰ ਦਾ ਲਿੰਕ ਹੈ, ਜਿਹਦੇ ਵਿੱਚ ਸਾਰੀ, ਜਦੋਂ ਤੁਸੀਂ ਉਹ ਲਿੰਕ ਨੂੰ ਕਲਿੱਕ ਕਰੋਗੇ, ਜਿਹੜੀਆਂ ਵੀ ਉਹਨਾਂ ਦੀਆਂ ਔਨਗੋਇੰਗ ਟ੍ਰੇਨਿੰਗਸ ਨੇ ਜਾਂ ਅਪਕਮਿੰਗ ਟ੍ਰੇਨਿੰਗਸ ਨੇ, ਜਿਹੜੀਆਂ ਆਉਣ ਵਾਲੀਆਂ ਟ੍ਰੇਨਿੰਗਸ ਨੇ, ਉਹਨਾਂ ਦਾ detail along with date mention ਕੀਤੀ ਹੁੰਦੀ ਹੈ। ਜੇ ਤੁਸੀਂ ਉਹਨਾਂ 'ਚੋਂ ਕੋਈ ਵੀ ਟ੍ਰੇਨਿੰਗ ਅਟੈਂਡ ਕਰਨਾ ਚਾਹੁੰਦੇ ਹੋ, ਉਹਨੂੰ ਕਲਿੱਕ ਕਰੋ, ਇੱਕ ਫਾਰਮ ਤੁਹਾਡਾ ਔਨਲਾਈਨ ਅਵੇਲੇਬਲ ਹੈ, ਉਹ ਤੁਸੀਂ ਔਨਲਾਈਨ ਭਰ ਕੇ ਅਤੇ ਆਪਣੇ ਆਪ ਨੂੰ ਰਜਿਸਟਰ ਕਰ ਸਕਦੇ ਹੋ ਉਸ ਟ੍ਰੇਨਿੰਗ ਦੇ ਲਈ।
ਸੋ ਇਹ ਚਾਹ ਕਾਫੀ ਫਾਇਦੇਮੰਦ ਹੈ ਔਰ ਕਈ ਬਿਮਾਰੀਆਂ ਵੀ ਇਹ ਚਾਹ ਠੀਕ ਕਰ ਸਕਦੀ ਹੈ, ਕਿਉਂਕਿ ਇਹ ਜਿਹੜੀਆਂ ਮੈਂ ਤਸਵੀਰਾਂ ਦਿਖਾ ਰਿਹਾ, ਘਰ ਦੇ ਵਿੱਚ ਚਾਹ ਜਦੋਂ ਵੀ ਬਣਦੀ ਹੈ, ਮੈਂ ਬਾਰ-ਬਾਰ ਉਹ ਲਫ਼ਜ਼ਾਂ ਨੂੰ ਇਸਤੇਮਾਲ ਕਰ ਰਿਹਾ ਕਿ ਦੁੱਧ ਪਹਿਲੇ ਪਾਣੀ ਨੂੰ ਗਰਮ ਕਰੋ, ਫਿਰ ਪੱਤੀ ਪਾਓ, ਫਿਰ ਖੰਡ ਪਾਓ, ਉਸ ਤੋਂ ਬਾਅਦ ਦੁੱਧ ਪਾਇਆ ਜਾਂਦਾ। ਡਾਕਟਰ ਅਕਸਰ ਆਖਦੇ ਨੇ, ਕਈ ਵਾਰ ਅਸੀਂ ਵੀ ਆਖਦੇ ਹਾਂ, ਯਾਰ ਅੱਜ ਮੈਂ ਚਾਹ ਛੱਡਤੀ, ਪਰ ਇਹ ਅਗਰ ਚਾਹ ਤੁਸੀਂ ਪੀਣੀ ਸ਼ੁਰੂ ਕਰ ਦੋਗੇ, ਨਹੀਂ ਛੱਡੋਗੇ, ਤਾਂ ਕਈ ਤਰ੍ਹਾਂ ਦੇ ਸਰੀਰ ਦੇ ਵਿੱਚ ਬਿਮਾਰੀਆਂ ਨੂੰ ਇਹ ਚਾਹ ਠੀਕ ਕਰ ਸਕਦੀ ਹੈ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.